ਇਸੀ ਤਰ੍ਹਾਂ ਸਾਨੂੰ ਗੁਰੂ ਅਰਜਨ ਦੇਵ ਜੀ ਅਗਲੀਆਂ ਪੰਕਤੀਆਂ ਵਿੱਚ ਸਮਝਾ ਰਹੇ ਨੇ ਕਿ ਕਿਸ ਤਰ੍ਹਾਂ ਇਹ ਰੋਗ ਸਾਡਾ ਵੱਧਦਾ ਜਾਂਦਾ ਹੈ ਜਿਵੇਂ ਰੋਗੀ ਮਨੋਗ੍ਰਸਤਾਨੋ ਬਾਸਨਾ ਰੋਗੀ ਭਭਰੋ ਬਿਨਸਾਨੋ ਕਿ ਕਿਸ ਤਰ੍ਹਾਂ ਮਛਲੀ ਜਦੋਂ ਫਸ ਜਾਂਦੀ ਹੈ ਜੀਵ ਦੇ ਸਵਾਦ ਵਿੱਚ ਆ ਕੇ ਕੁੰਡੀ ਦੇ ਵਿੱਚ ਫਸ ਜਾਂਦੀ ਹੈ ਔਰ ਸ਼ਕਾਰੀ ਹੋ ਉਸ ਦਾ ਸ਼ਿਕਾਰ ਹੋ ਜਾਂਦੀ ਹੈ ਇਸੇ ਤਰ੍ਹਾਂ ਬਾਸਨਾ ਰੋਗੀ ਭਭਰਾ ਜਿਸ ਤਰ੍ਹਾਂ ਬਾਸ ਨੂੰ ਦੇ ਚੱਕਰ ਚ ਆ ਕੇ ਮਹਿਕ ਦੇ ਫੁੱਲ ਦੇ ਚੱਕਰ ਚ ਆ ਕੇ ਬਭਰਾ ਫਸ ਜਾਂਦਾ ਹੈ ਪੰਖੜੀਆਂ ਬੰਦ ਹੋ ਜਾਂਦੀਆਂ ਹੋਣ ਇਸ ਤਰ੍ਹਾਂ ਉਸ ਦਾ ਦਮ ਘੁੱਟ ਜਾਂਦਾ ਔਰ ਮਰ ਜਾਂਦਾ ਇਸੇ ਤਰ੍ਹਾਂ ਇਨਸਾਨ ਵੀ ਲੋਭ ਲਾਲਚ ਵਿੱਚ ਆ ਕੇ ਇਸ वासਨਾ ਦੇ ਵਾਸਾ ਕੇ ਕਿਸ ਤਰ੍ਹਾਂ ਸੰਸਾਰ ਦੇ ਅਗੇ ਇਸ ਮਾਇਦੇ ਅਗੇ ਝੁਕਦਾ ਹੈ ਕਿਸ ਤਰ੍ਹਾਂ ਉਹ ਦਿਨੋਂ ਦਿਨ ਇਸ ਵਿਕਾਰ ਦੇ ਵਿੱਚ ਫਸਦਾ ਜਾਂਦਾ ਇਸ ਦਲਦਲ ਦੇ ਵਿੱਚ ਕਿ ਉਸ ਦਾ ਆਪਣੀ ਜੀਵ ਤੇ ਕੋਈ ਕੰਟਰੋਲ ਨਹੀਂ ਉਸ ਦਾ ਆਪਣੇ ਕੰਮ ਵਾਸਤੇ ਕੋਈ ਕੰਟਰੋਲ ਨਹੀਂ ਉਸ ਦਾ ਆਪਣੀ ਇੰਦਰੀਆਂ ਤੇ ਕੋਈ ਕੰਟਰੋਲ ਨਹੀਂ ਹੈ ਇਸੇ ਤਰ੍ਹਾਂ ਉਹ ਅੱਗੇ ਜਾ ਕੇ ਆਪਣੀ ਪੰਕਤੀਆਂ ਵਿੱਚ ਕਹਿੰਦੇ ਨੇ ਹੇਤ ਰੋਗ ਦਾ ਸਗਲ ਸੰਸਾਰਾ ਤ੍ਰਿਵਿਧੀ ਰੋਗ ਮਾਹੇ ਮਦਿ ਵਿਕਾਰਾ ਕਿ ਕਿਸ ਤਰ੍ਹਾਂ ਇਹ ਸਾਰਾ ਸੰਸਾਰ ਇਸ ਰੋਗ ਦੇ ਨਾਲ ਗਰਸਦਾ ਹੈ ਕਿਸ ਤਰ੍ਹਾਂ ਇਸ ਰੋਗ ਦੇ ਵਿੱਚ ਫਸਿਆ ਆਇਆ ਹੈ ਆਇਆ ਹੈ ਜਾਨਵਰਾਂ ਤੋਂ ਲਾ ਕੇ ਇਨਸਾਨ ਤੱਕ ਕਿਸ ਤਰ੍ਹਾਂ ਇਸ ਜੀਵ ਦੇ ਸੁਆਦ ਵਿੱਚ ਇਸ ਲੋਭ ਵਿੱਚ ਇਸ ਕਾਮਵਾਸਨਾ ਵਿੱਚ ਇਸ ਇੰਦਰੀਆਂ ਦੇ ਬਸ ਹੋ ਕੇ ਇਸ ਤਿੰਨ ਗੁਣਾਂ ਜਿਹੜੇ ਪ੍ਰਕਿਰਤੀ ਦੇ ਉਹਨਾਂ ਵਿੱਚ ਫਸ ਕੇ ਸਤੋ ਰਜੋ ਤੋ ਮੋ ਦੇ ਵਿੱਚ ਫਸ ਕੇ ਕਿਸ ਤਰ੍ਹਾਂ ਸਾਰੀ ਉਮਰ ਨਾਚ ਨੱਚਦਾ ਹੈ ਪਰਕ੍ਰਿਤੀ ਦਾ ਗੁਲਾਮ ਹੋ ਕੇ ਇਸ ਕੁਦਰਤ ਦਾ ਗੁਲਾਮ ਹੋ ਕੇ ਕਿਸ ਤਰ੍ਹਾਂ ਜ਼ਿੰਦਗੀ ਬਿਤਾਉਂਦਾ ਹੈ ਤੇ ਮੁਕਤ ਹੋ ਕੇ ਨਹੀਂ ਜੀਦਾ ਕਦੀ ਆਜ਼ਾਦ ਹੋ ਕੇ ਨਹੀਂ ਜੀਦਾ ਇਹ ਪ੍ਰਕਿਰਤੀ ਤੁਹਾਨੂੰ ਦਿਨੋਂ ਰਾਤ ਇਹਨਾਂ ਤਿੰਨ ਗੁਣਾ ਦੇ ਰਜਤੀ ਇਹਨਾਂ ਚੰਦੀ ਹੈ ਇਹਨਾਂ ਗੁਣਾ ਤੋਂ ਪਾਰ ਹੋਣੇ ਨੂੰ ਸਾਡੇ ਸਾਰੇ ਗ੍ਰੰਥ ਸਾਨੂੰ ਕਹਿ ਰਹੇ ਨੇ ਸਾਰੇ ਗ੍ਰੰਥਾਂ ਦੀ ਬਾਣੀ ਸਾਨੂੰ ਸਮਝਾ ਰਹੀ ਹੈ ਕਿ ਕਿਸ ਤਰ੍ਹਾਂ ਇਹਨਾਂ ਤਿੰਨਾਂ ਗੁਣਾ ਤੋਂ ਤੁਸੀਂ ਉੱਪਰ ਮੁਕਤੇ ਜੀ ਸਕਦੇ ਹੋ ਉਸ ਆਨੰਦ ਅਵਸਥਾ ਵਿੱਚ ਜੀ ਸਕਦੇ ਹੋ ਉਸ ਅਮਰਪੁਰ ਦੇ ਵਾਸੀ ਹੋ ਸਕਦੇ ਹੋ ਉਸ ਬੇਗਮਪੁਰ ਦੇ ਵਾਸੀ ਹੋ ਸਕਦੇ ਹੋ ਜਿੱਥੇ ਕੋਈ ਕੰਮ ਨਹੀਂ ਜਿੱਥੇ ਕੋਈ ਖੋਫ ਨਹੀਂ ਜਿੱਥੇ ਕੋਈ ਡਰ ਨਹੀਂ ਪਰ ਸਸੀ ਕਤਵੀ ਇਹ ਨਾ ਗੁਨਾ ਨੂੰ ਜਾਣਣ ਦੀ ਕੋਸ਼ਿਸ਼ ਨਹੀਂ ਕਰਦੇ ਅਨਿਆਦੀ ਤਰ੍ਹਾਂ ਜਿਸ ਤਰ੍ਹਾਂ ਕਹਿ ਲੁਣਾ ਕਿ ਨਾਚ ਨੱਚਦੇ ਰਹਿੰਦੇ ਆ ਕੰਨਾ ਅੱਖਾਂ ਨੂੰ ਸਿਰਫ ਇਹ ਨਾ ਗੁਨਾ ਦੇ ذریعے ਨਚਾਉਂਦੇ ਰਹਿੰਦੇ ਆ ਕਿਉਂਕਿ ਅੱਖਾਂ ਦੇਖਦੀਆਂ ਆ ਪਰਵਾਹਿਤ ਹੁੰਦੀਆਂ ਆ ਫਿਰ ਹੋਰ ਦੇਖਣਾ ਚਾਹੁੰਦੀਆਂ ਨੇ ਇਸੇ ਤਰ੍ਹਾਂ ਅਸੀਂ ਇਹ ਸਾਰਾ ਕੁਝ ਦੋ ਵੀ ਦੁਨੀਆ ਵਿੱਚ ਕਰਦੇ ਫਿਰਦੇ ਆ ਕਰ ਰਹੇ ਆ ਕੰਨ ਸਾਨੂੰ ਕਿਸੇ ਪਾਸੇ ਨੂੰ ਲੈ ਜਾ ਰਹੇ ਨੇ ਜਿੱਧਰ ਨੂੰ ਕੁਝ ਸੁਖਦਾ ਸਾਨੂੰ ਚੰਗਾ ਲੱਗਦਾ ਰਾਸਾਂ ਦਾ ਉਧਰ ਨੂੰ ਭਜਦੇ ਇਸ ਤਰ੍ਹਾਂ ਭਵਰਾ ਮੈਗਦੀਪ ਵਜਾਣਾ ਫੁੱਲਾਂ ਵਿੱਚ ਫਸ ਜਾਂਦਾ ਹੈ ਔਰ ਮਸ਼ਲੀਕ ਜੀਬ ਦੇ ਸਵਾਦ ਨਾਲ ਕੁੰਡੀ ਵਿੱਚ ਫਸ ਜਾਂਦੀ ਹੈ ਇਸੇ ਤਰ੍ਹਾਂ ਸਾਡਾ ਜੀਬ ਦਾ ਸਵਾਦ ਸਾਨੂੰ ਕਦੀ ਕਿਤੇ ਖਿੱਚ ਕੇ ਲੈ ਕੇ ਜਾਂਦਾ ਹੈ ਇੰਦਰੀਆਂ ਸਾਨੂੰ ਕਦੀ ਕਿਤੇ ਖਿੱਚ ਕੇ ਲੈਂਦੀਆਂ ਕਦੀ ਕਿਤੇ ਖਿੱਚ ਕੇ ਲੈਂਦੀਆਂ ਇਸ ਰੋਗ ਨੂੰ ਜਾਨਣਾ ਹੁੰਦਾ ਹੈ ਧਰਮ ਦਾ ਇੱਕੋ ਹੀ ਉਦੇਸ਼ ਹੈ ਇਸ ਰੋਗ ਨੂੰ ਜਾਨਣਾ ਔਰ ਖਤਮ ਕਰਨਾ ਜੀਵਨ ਦਾ ਉਦੇਸ਼ਾ ਹੀ ਇਹ ਹੈ ਪਰ ਅਸੀਂ ساری ਜ਼ਿੰਦਗੀ ਜਿੱ ਤੱਕ ਕਹਿੰਦੇ ਨੇ ਸਹੀ ਡਾਕਟਰ ਨਹੀਂ ਨਾ ਸਾਨੂੰ ਲੱਭਦਾ ਨਾ ਸਾਨੂੰ ਆਪਣੀ ਸਹੀ ਬਿਮਾਰੀ ਦਾ ਪਤਾ ਲੱਗਦਾ ਜਿੰਨਾ ਚਿਰ ਬਿਮਾਰੀ ਨਹੀਂ ਪਤਾ ਚੱਲੂਗੀ ਉਨਾਂ ਚਿਰ ਸਾਨੂੰ ਸਹੀ ਡਾਕਟਰ ਕਿੱਥੋਂ ਮਿਲੂਗਾ ਤੇ ਉਹੀ ਸਾਡਾ ਹਾਲ ਹੋਇਆ ਪਿਆ ਅਸੀਂ ਧਰਮ ਦੇ ਨਾਂ ਤੇ ਕਿੰਨੇ ਸ਼ੋਰ ਸ਼ਰਾਬੇ ਕਰਦੇ ਹਾਂ ਜਦ ਕਿ ਧਰਮ ਸ਼ੋਰ ਸ਼ਰਾਬੇ ਦਾ ਨਾਂ ਹੀ ਨਹੀਂ ਹੈ ਧਰਮ ਹੈ ਸ਼ਾਂਤੀ ਧਰਮ ਹੈ ਸਮਝ ਇੱਕ gehri samajh ਜਿਸ ਨੂੰ ਸਾਡੇ ਸੰਤਾਂ ਨੇ ਆਤਮ ਗਿਆਨ ਕੇ ਆਇਆ ਬਹੁਤ ਤੇ ਰੂਪ ਵਿੱਚ ਹੀ ਸਮਝਾਇਆ ਬਹੁਤ ਕੁਝ ਤਰ੍ਹਾਂ ਦਾ ਸਾਨੂੰ ਉਹਨਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਓਮ ਕਰੇਲੂ ਜਿਹੀਆਂ ਗੱਲਾਂ ਨਾਲ ਸਾਨੂੰ ਉਹਨਾਂ ਨੇ ਬਹੁਤ ਗਹਿਰਾ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਸਾਡੀ ਬੁੱਧੀ ਇੰਨੀ ਪ੍ਰਸਤ ਹੋ ਚੁਕੀ ਆ ਕਿ ਇਹਦੇ ਖਾਣੇ 'ਚ ਕੁਝ ਵੀ ਨਹੀਂ ਪੈਂਦਾ ਅਸੀਂ ਇੰਨਾ ਖਰਚਾ ਕਰਦੇ ਆ ਧਰਮ ਦੇ ਨਾਂ ਤੇ ਸੋਨੇ ਚਾਂਦੀ ਉੱਚੇ ਚ ਮਹਿਲ ਬਣਾਉਣ 'ਚ ਲੱਗੇ ਹੋਏ ਆ ਜਦਕਿ ਇਹ ਹੈ ਸਾਰੇ ਇਨਾ ਚੀਜ਼ਾਂ ਤੋਂ ਆਜ਼ਾਦ ਹੋ ਜਾਣਾ ਇਹ ਸਿਰਫ ਅੱਖਾਂ ਨੂੰ ਪਾਉਂਦੇ ਆ ਸਾਨੂੰ ਸਾਨੂੰ ਇਹ ਮਾਇਆ ਫਸਾ ਰਹੀ ਆ ਦਿਨੋਂ ਦਿਨ ਸਾਡੇ ਸੰਤਾਂ ਨੇ ਕਦੀ ਨਹੀਂ ਕਿਹਾ ਕਿ ਤਨ ਦੌਲਤ ਨਾ ਕਮਾਓ ਖਾਣੇ ਲਈ ਰੋਟੀ ਬਣਾਉਣ ਲਈ ਆਪਣੀ ਕ ਕਿਰਤ ਕਰੋ ਉਹਨਾਂ ਨੇ ਸਦਾ ਕਿਹਾ ਹੈ ਪਰ ਸਾਡੇ ਅੱਜ ਦੇ ਹਾਲ ਦੇ ਠੇਕੇਦਾਰ ਜਿਹੜੇ ਬਣ ਕੇ ਬੈਠੇ ਧਰਮ ਦੇ ਨਾਤੇ ਉਹੀ ਇੰਨੇ ਮਾਇਆ ਦੇ ਵਿੱਚ ਫਸੇ ਹੋਏ ਨੇ ਉਹੀ ਇੰਨੇ ਮਾਇਆ ਦੇ ਵਿੱਚ ਫਸ ਗਏ ਨੇ ਕਿ ਆਪ ਸੰਸਾਰੀ ਨੂੰ ਕਿਸ ਤਰ੍ਹਾਂ ਘਟਣ ਦੀ ਜਦ ਆਸ ਜੜੇ ਅਸਲੀ ਸੜੇ ਸਾਨੂੰ ਰਸਤਾ ਦਿਖਾਉਣ ਵਾਲੇ ਆਪਣੇ ਆਪ ਨੂੰ ਕਹਿ ਰਹੇ ਨੇ ਜਦ ਉਹੀ ਇਹਨਾਂ ਗੱਲਾਂ ਵਿੱਚ ਫਸੇ ਹੋਏ ਨੇ ਤੇ ਸਾਨੂੰ ਰਸਤਾ ਕੌਣ ਦਿਖਾਵੇ ਇਸ ਤਰ੍ਹਾਂ ਸਾਡੀ ਇਹਨਾਂ ਤਿੰਨਾਂ ਗੁਣਾ ਦੇ ਵਿੱਚ ਸਾਡੀ ਸਾਰੀ ਜ਼ਿੰਦਗੀ ਨਿਕਲ ਜਾਂਦੀ ਹੈ ਗੁਣਾ ਤਿਤ ਸਾਨੂੰ ਹੋਣਾ ਹੈ ਇਹਨਾਂ ਗੁਣਾਂ ਤੋਂ ਉੱਪਰ ਉੱਠ ਜਾਣਾ ਹੈ ਉਹੀ ਧਰਮ ਦਾ ਆਦੇਸ਼ ਹੈ ਉਹ ਸਵਾਲ ਨੂੰ ਸਾਡੇ ਗੁਰੂ ਅਰਜਨ ਦੇਵ ਜੀ ਇਸ਼ਾਰਾ ਕਰ ਰਹੇ ਨੇ ਆਮ ਛੋਟੀਆਂ ਜਿਹੀਆਂ ਪੰਕਤੀਆਂ ਹਨ ਉਹ ਇਹਨਾਂ ਦੇ ਗਹਿਰੇ ਮਤਵ ਵਾਲਾ ਪਰ ਕੋਈ ਸਮਝਾਉਣ ਵਾਲਾ ਨਹੀਂ ਕੋਈ ਸਾਨੂੰ ਦੱਸਣ ਵਾਲਾ ਨਹੀਂ